ਪੂਰੀ ਰਾਤ ਹੋ ਗਈ ਆਹ ਤਾਜਪੁਰ ਰੋਡ ਤੇ ਪੂਰੀਆਂ ਗੱਡੀਆਂ ਉਹਨਾਂ ਕੰਮ ਕਰਨ ਵਾਲੇ ਮਜ਼ਦੂਰਾਂ ਨੂੰ, ਤੁਹਾਨੂੰ ਪਤਾ ਉਹ ਕੌਣ ਨੇ? ਜ਼ਿਆਦਾਤਰ ਨੜਿੰਨਵੇਂ ਪਰਸੈਂਟ ਪ੍ਰਵਾਸੀ ਨੇ। ਉਹਨਾਂ ਦੇ ਸੋਹਣੇ ਸੋਹਣੇ ਨਵੇਂ ਨਵੇਂ ਕੱਪੜੇ ਪਵਾ ਕੇ ਟੈਂਕਰਾਂ ਦੇ ਵਿੱਚ, ਜਿਹੜੇ ਟੈਂਪੂ ਨੇ, ਕੈਂਟਰ ਨੇ, ਉਹਨਾਂ ਤੇ ਲਿਖ ਕੇ ਕਿ ਫਲਾਨੀ ਇੰਡਸਟਰੀ ਦਾ ਬੰਦਾ ਹੈ, ਨਵੇਂ ਕੱਪੜੇ ਪਾ ਕੇ ਦਸ ਵਜੇ ਤੱਕ ਲਿਆਂਦੇ ਜਾ ਰਹੇ ਨੇ ਤੇ ਸਟੇਜ ਲੱਗੀ ਹੋਈ ਹੈ, ਸਟੇਜ ਕਾਰਪੇਟ ਵਿਛੇ ਹੋਏ ਨੇ, ਲਾਈਟਾਂ ਲੱਗੀਆਂ ਹੋਈਆਂ, ਪੂੜੀਆਂ ਛੋਲੇ ਖਵਾਏ ਜਾ ਰਹੇ ਨੇ। ਇਹ ਮਤਲਬ ਇਨਾਮ ਆ ਉਹਨਾਂ ਨੂੰ, ਇਹ ਇਨਾਮ ਦਿੱਤਾ ਜਾ ਰਿਹਾ ਉਹਨਾਂ ਨੂੰ ਕਿ ਤੁਸੀਂ ਕਾਲਾ ਪਾਣੀ ਕਰੋ, ਪੰਜਾਬ ਦਾ ਸੱਤਿਆਨਾਸ਼ ਕਰੋ। ਮੈਂ ਇੱਕ ਗੱਲ ਤੁਹਾਨੂੰ ਹੋਰ ਆਣਾ, ਹੁਣੇ ਜੇ ਇੱਕ ਅੰਦੋਲਨ ਹੋਇਆ ਸੀ, ਦੋ ਬੰਦੇ ਸਾਡੇ ਮੋਹਾਲੀ ਦੇ ਮਾਰੇ ਗਏ ਸੀ। ਅਸੀਂ ਇੱਕੋ ਗੱਲ ਕਹੀ ਸੀ ਕਿ ਬਾਹਰ ਵਾਲੇ ਨੇ ਜਿਹੜੇ, ਇਹ ਪ੍ਰਵਾਸੀ ਨੇ ਜਿਹੜੇ, ਕੀ ਇਹ ਪੰਜਾਬ ਦੇ ਹਿੱਤਾਂ ਨਾਲ ਖੜੇ ਹੋਣਗੇ? ਅੱਜ ਉਹ ਸਾਬਤ ਹੋ ਗਿਆ ਕਿ ਨਹੀਂ ਖੜੇ ਹੋਏ। ਉਹ ਇਹਨਾਂ ਇੰਡਸਟਰੀਲਿਸਟਾਂ ਨਾਲ, ਇਹਨਾਂ ਵਪਾਰੀਆਂ ਨਾਲ ਜੋ ਪੰਜਾਬ ਦਾ ਪਾਣੀ ਕਾਲਾ ਕਰ ਰਹੇ ਨੇ, ਉਹਨਾਂ ਨਾਲ ਖੜੇ ਨੇ। ਆਹੀ ਸਾਡਾ ਮਸਲਾ ਹੈ। ਜੋ ਪੰਜਾਬ ਦਾ ਹੋ ਕੇ ਪੰਜਾਬ ਦਾ ਨਹੀਂ ਹੁੰਦਾ, ਭਾਈ ਸਾਨੂੰ ਉਹ ਨਹੀਂ ਚਾਹੀਦਾ। ਸਤਿ ਸ੍ਰੀ ਅਕਾਲ। ਪੂਰੀ ਰਾਤ ਹੋ ਗਈ ਆਹ ਤਾਜਪੁਰ ਰੋਡ ਤੇ ਪੂਰੀਆਂ ਗੱਡੀਆਂ ਉਹਨਾਂ ਕੰਮ ਕਰਨ ਵਾਲੇ ਮਜ਼ਦੂਰਾਂ ਨੂੰ, ਤੁਹਾਨੂੰ ਪਤਾ ਉਹ ਕੌਣ ਨੇ? ਜ਼ਿਆਦਾਤਰ ਨੜਿੰਨਵੇਂ ਪਰਸੈਂਟ ਪ੍ਰਵਾਸੀ ਨੇ। ਉਹਨਾਂ ਦੇ ਸੋਹਣੇ ਸੋਹਣੇ ਨਵੇਂ ਨਵੇਂ ਕੱਪੜੇ ਪਵਾ ਕੇ ਟੈਂਕਰਾਂ ਦੇ ਵਿੱਚ, ਜਿਹੜੇ ਟੈਂਪੂ ਨੇ, ਕੈਂਟਰ ਨੇ, ਉਹਨਾਂ ਤੇ ਲਿਖ ਕੇ ਕਿ ਫਲਾਨੀ ਇੰਡਸਟਰੀ ਦਾ ਬੰਦਾ ਹੈ, ਨਵੇਂ ਕੱਪੜੇ ਪਾ ਕੇ ਦਸ ਵਜੇ ਤੱਕ ਲਿਆਂਦੇ ਜਾ ਰਹੇ ਨੇ ਤੇ ਸਟੇਜ ਲੱਗੀ ਹੋਈ ਹੈ, ਸਟੇਜ ਕਾਰਪੇਟ ਵਿਛੇ ਹੋਏ ਨੇ, ਲਾਈਟਾਂ ਲੱਗੀਆਂ ਹੋਈਆਂ, ਪੂੜੀਆਂ ਛੋਲੇ ਖਵਾਏ ਜਾ ਰਹੇ ਨੇ। ਇਹ ਮਤਲਬ ਇਨਾਮ ਆ ਉਹਨਾਂ ਨੂੰ, ਇਹ ਇਨਾਮ ਦਿੱਤਾ ਜਾ ਰਿਹਾ ਉਹਨਾਂ ਨੂੰ ਕਿ ਤੁਸੀਂ ਕਾਲਾ ਪਾਣੀ ਕਰੋ, ਪੰਜਾਬ ਦਾ ਸੱਤਿਆਨਾਸ਼ ਕਰੋ। ਮੈਂ ਇੱਕ ਗੱਲ ਤੁਹਾਨੂੰ ਹੋਰ ਆਣਾ, ਹੁਣੇ ਜੇ ਇੱਕ ਅੰਦੋਲਨ ਹੋਇਆ ਸੀ, ਦੋ ਬੰਦੇ ਸਾਡੇ ਮੋਹਾਲੀ ਦੇ ਮਾਰੇ ਗਏ ਸੀ। ਅਸੀਂ ਇੱਕੋ ਗੱਲ ਕਹੀ ਸੀ ਕਿ ਬਾਹਰ ਵਾਲੇ ਨੇ ਜਿਹੜੇ, ਇਹ ਪ੍ਰਵਾਸੀ ਨੇ ਜਿਹੜੇ, ਕੀ ਇਹ ਪੰਜਾਬ ਦੇ ਹਿੱਤਾਂ ਨਾਲ ਖੜੇ ਹੋਣਗੇ? ਅੱਜ ਉਹ ਸਾਬਤ ਹੋ ਗਿਆ ਕਿ ਨਹੀਂ ਖੜੇ ਹੋਏ। ਉਹ ਇਹਨਾਂ ਇੰਡਸਟਰੀਲਿਸਟਾਂ ਨਾਲ, ਇਹਨਾਂ ਵਪਾਰੀਆਂ ਨਾਲ ਜੋ ਪੰਜਾਬ ਦਾ ਪਾਣੀ ਕਾਲਾ ਕਰ ਰਹੇ ਨੇ, ਉਹਨਾਂ ਨਾਲ ਖੜੇ ਨੇ। ਆਹੀ ਸਾਡਾ ਮਸਲਾ ਹੈ। ਜੋ ਪੰਜਾਬ ਦਾ ਹੋ ਕੇ ਪੰਜਾਬ ਦਾ ਨਹੀਂ ਹੁੰਦਾ, ਭਾਈ ਸਾਨੂੰ ਉਹ ਨਹੀਂ ਚਾਹੀਦਾ।
ਸਤਿ ਸ੍ਰੀ ਅਕਾਲ।